ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ ਪੰਜਾਬੀਓ। ਅਗਲਾ ਅੱਖਰ ਹੈ ਯਈਆ। ਯਈਏ ਦੁਆਰਾ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਹਨ, ਯਈਐ ਜਨਮ ਨਾ ਹੋਵੀ ਕਦ ਹੀ, ਜੇ ਕਰ ਸੱਚ ਪਛਾਣੈ। ਯਈਐ ਜਨਮ ਨਾ ਹੋਵੀ ਕਦ ਹੀ, ਜੇ ਕਰ ਸੱਚ ਪਛਾਣੈ। ਗੁਰੂ ਜੀ ਯਈਏ ਦੁਆਰਾ ਉਪਦੇਸ਼ ਕਰਦੇ ਹਨ, ਇਸ ਜੀਵ ਦਾ ਫਿਰ ਕਦੇ ਵੀ ਜਨਮ ਮਰਨ ਨਹੀਂ ਹੋਵੇਗਾ, ਜੇਕਰ ਇਹ ਸੱਚ ਸਰੂਪ ਨੂੰ ਪਛਾਣਨਾ ਕਰੇ। ਅਗਲਾ ਅੱਖਰ ਹੈ ਰਾਰਾ। ਰਾਰੇ ਦੁਆਰਾ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਹਨ, ਰਾਰੈ ਰਵ ਰਹਿਆ ਸਭ ਅੰਤਰ, ਜੇਤੇ ਕੀਏ ਜੰਤਾ। ਰਾਰੈ ਰਵ ਰਹਿਆ ਸਭ ਅੰਤਰ, ਜੇਤੇ ਕੀਏ ਜੰਤਾ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਕਥਨ ਕਰਦੇ ਹਨ, ਜਿਤਨੇ ਵੀ ਜੀਵ ਜੰਤ ਪੈਦਾ ਕੀਤੇ ਹਨ, ਸਭਨਾਂ ਦੇ ਅੰਦਰ ਪਰਮੇਸ਼ਵਰ ਆਪ ਰਵ ਰਹਿਆ ਮੌਜੂਦ ਹੈ। ਜਿੰਨੇ ਵੀ ਜੀਵ ਜੰਤੂ ਪਰਮਾਤਮਾ ਨੇ ਪੈਦਾ ਕੀਤੇ ਹਨ, ਉਹਨਾਂ ਦੇ ਅੰਦਰ ਵਾਹਿਗੁਰੂ ਪਰਮਾਤਮਾ ਆਪ ਪਰਮੇਸ਼ਰ ਮੌਜੂਦ ਹੈ। ਅਗਲਾ ਅੱਖਰ ਹੈ ਲੱਲਾ। ਲੱਲੇ ਦੁਆਰਾ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਹਨ, ਲੱਲੇ ਲਾਏ ਧੰਦੈ ਜਿਨ ਛੋਡੀ, ਮੀਠਾ ਮਾਇਆ ਮੋਹ ਕੀਆ। ਲੱਲੇ ਲਾਏ ਧੰਦੈ ਜਿਨ ਛੋਡੀ, ਮੀਠਾ ਮਾਇਆ ਮੋਹ ਕੀਆ। ਗੁਰੂ ਸਾਹਿਬ ਲੱਲੇ ਦੁਆਰਾ ਕਥਨ ਕਰਦੇ ਹਨ, ਜਿਸ ਪਰਮੇਸ਼ਵਰ ਨੇ ਸ੍ਰਿਸ਼ਟੀ ਧੰਦਿਆਂ ਵਿੱਚ ਲਗਾ ਛੱਡੀ ਹੈ, ਉਸ ਨੇ ਜੀਵਾਂ ਲਈ ਮਾਇਆ ਦਾ ਮੋਹ ਮਿੱਠਾ ਕੀਤਾ ਹੈ। ਜਿਸ ਪਰਮੇਸ਼ਵਰ ਨੇ ਸ੍ਰਿਸ਼ਟੀ ਧੰਦਿਆਂ ਵਿੱਚ ਲਗਾ ਛੱਡੀ ਹੈ, ਉਸ ਨੇ ਜੀਵਾਂ ਲਈ ਮਾਇਆ ਦਾ ਮੋਹ ਮਿੱਠਾ ਕੀਤਾ ਹੈ। ਅਗਲਾ ਅੱਖਰ ਹੈ ਵਾਵਾ। ਵਾਵੇ ਦੁਆਰਾ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਹਨ, ਵਾਵੈ ਵਾਸੂਦੇਵ ਪਰਮੇਸ਼ਰ, ਵੇਖਣ ਕੋ ਜਿਨ ਵੇਸ ਕੀਆ। ਵਾਵੈ ਵਾਸੂਦੇਵ ਪਰਮੇਸ਼ਰ, ਵੇਖਣ ਕੋ ਜਿਨ ਵੇਸ ਕੀਆ। ਗੁਰੂ ਸਾਹਿਬ ਵਾਵੇ ਦੁਆਰਾ ਕਥਨ ਕਰਦੇ ਹਨ, ਪਰਮਾਤਮਾ ਵਾਸੂਦੇਵ ਨੇ ਤਮਾਸ਼ਾ ਦੇਖਣ ਵਾਸਤੇ ਇਹ ਜਗਤ ਸੰਸਾਰ ਰਚਿਆ ਹੈ। ਅਗਲਾ ਅੱਖਰ ਹੈ ੜਾੜਾ।
ੜਾੜੇ ਦੁਆਰਾ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਹਨ, ਕਥਨ ਕਰਦੇ ਹਨ, ੜਾੜੈ ਰਾੜ ਕਰੇਹ ਕਿਆ ਪ੍ਰਾਣੀ, ਤਿਸੇ ਧਿਆਵਹੁ ਜੇ ਅਮਰ ਹੋਆ। ੜਾੜੈ ਰਾੜ ਕਰਹਿ ਕਿਆ ਪ੍ਰਾਣੀ, ਤਿਸੇ ਧਿਆਵਹੁ ਜੇ ਅਮਰ ਹੋਆ। ਗੁਰੂ ਸਾਹਿਬ ਰਾੜੇ ਦੁਆਰਾ ਕਥਨ ਕਰਦੇ ਹਨ ਕਿ ਹੇ ਪ੍ਰਾਣੀ, ਤੂੰ ਝਗੜੇ ਕੀ ਕਰਦਾ ਹੈ? ਜੇ ਤੈਨੂੰ ਅਮਰ ਹੋਣ ਦੀ ਇੱਛਾ ਹੈ ਤਾਂ ਤੂੰ ਉਸ ਪਰਮਾਤਮਾ ਨੂੰ ਧਿਆਉਣਾ ਕਰ। ਹੇ ਪ੍ਰਾਣੀ, ਤੂੰ ਝਗੜੇ ਕੀ ਕਰਦਾ ਹੈ? ਜੇ ਤੈਨੂੰ ਅਮਰ ਹੋਣ ਦੀ ਇੱਛਾ ਹੈ ਤਾਂ ਉਸ ਪਰਮਾਤਮਾ ਨੂੰ ਧਿਆਉਣਾ ਕਰ। ਇਹ ਸਨ ਗੁਰਮੁਖੀ ਲਿਪੀ ਦੇ 35 ਅੱਖਰ, 35 ਅੱਖਰੀ। ਇਹ ਗੁਰੂ ਨਾਨਕ ਪਾਤਸ਼ਾਹ ਜੀ ਇਸ 35 ਅੱਖਰੀ ਦੁਆਰਾ ਸਾਨੂੰ ਸਮਝਾਉਂਦੇ ਹਨ। ਕੱਲੇ ਕੱਲੇ ਅੱਖਰ ਦੁਆਰਾ ਉਹਨਾਂ ਨੇ ਸਾਨੂੰ ਸਮਝਾਇਆ ਹੈ ਕਿ ਹਰ ਇੱਕ ਅੱਖਰ ਦਾ ਕੀ ਮਤਲਬ ਨਿਕਲਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਆਪਣੀ ਬਾਣੀ ਪਟੀ ਲਿਖੀ ਵਿੱਚ ਇਹ ਸਾਰੀ ਰਚਿਤ ਕੀਤੀ ਹੋਈ ਹੈ ਗੁਰੂ ਸਾਹਿਬ ਨੇ, ਉਹਦੇ ਵਿੱਚ ਸਾਨੂੰ ਸਮਝਾ ਰਹੇ ਹਨ ਕਿ ਗੁਰਮੁਖੀ ਲਿਪੀ ਦੇ ਕੱਲੇ ਕੱਲੇ ਅੱਖਰ ਦਾ ਕੀ ਮਤਲਬ ਹੈ, ਕਿਸ ਤਰ੍ਹਾਂ ਉਸ ਦਾ ਵਿਚਾਰ ਕਰਨਾ ਹੈ, ਕਿਸ ਤਰ੍ਹਾਂ ਉਸ ਨੂੰ ਪੜ੍ਹਨਾ ਹੈ। ਗੱਲ ਫੇਰ ਟੈਕੇ ਦੀ ਕਰਦੇ ਹਾਂ ਕਿ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਟੱਟਾ ਉਚਾਰਨ ਕੀਤਾ ਹੈ। ਸੋ ਗੁਰਮੁਖ ਪਿਆਰਿਓ, ਸ਼ੁੱਧ ਉਚਾਰਨ ਟੱਟਾ ਹੀ ਹੈ। ਜਿਹੜਾ ਹੁਣ ਉਚਾਰਨ ਹੋ ਰਿਹਾ ਹੈ ਉਹ ਬਦਲ ਕੇ ਉਚਾਰਨ ਜੋ ਕਰ ਰਹੇ ਹਨ, ਮਤਲਬ ਇਸ ਦਾ ਉਚਾਰਨ ਬਦਲਿਆ ਗਿਆ ਹੈ। ਸਾਰੇ ਸੰਸਾਰ ਵਿੱਚ ਹੁਣ ਟੈਕਾ ਪੜ੍ਹਿਆ ਜਾ ਰਿਹਾ ਹੈ। ਸੋ ਗੁਰਮੁਖ ਪਿਆਰਿਓ, ਸਾਡੀ ਇਹ ਵੀਡੀਓ, ਇਹ ਕੋਸ਼ਿਸ਼ ਤੁਹਾਨੂੰ ਕਿਹੋ ਜਿਹੀ ਲੱਗਦੀ ਹੈ, ਇਸ ਦੁਆਰਾ ਕਮੈਂਟ ਕਰਕੇ ਜ਼ਰੂਰ ਦੱਸੋ। ਲਾਈਕ, ਸ਼ੇਅਰ, ਕਮੈਂਟ ਕਰੋ। ਸਾਡੇ YouTube channel ਨੂੰ ਸਬਸਕ੍ਰਾਈਬ ਕਰੋ। ਸੋ ਗੁਰਮੁਖ ਪਿਆਰਿਓ, ਅਸੀਂ ਵੱਧ ਤੋਂ ਵੱਧ ਗੁਰਮੁਖੀ ਲਿਪੀ ਤੇ ਵੀਡੀਓ ਬਣਾਵਾਂਗੇ ਤੇ ਸੰਗਤਾਂ ਦੇ ਰੂਬਰੂ ਕਰਾਂਗੇ। ਅਗਲੀ ਵੀਡੀਓ ਸਾਡੀ ਜੋ ਹੋਵੇਗੀ ਉਹ ਮੁਹਾਰਨੀ ਤੇ ਹੋਵੇਗੀ। ਮੁਹਾਰਨੀ ਤੇ ਅਸੀਂ ਅਗਲੀ ਵੀਡੀਓ ਬਣਾਵਾਂਗੇ। ਸਟਾਰਟਿੰਗ ਤੋਂ ਜਿਹੜੀ ਵੀਡੀਓ ਬਣੇਗੀ, ਊੜਾ, ਐੜਾ, ਈੜੀ ਦੇ ਨਾਲ ਕਿਹੜੀ ਕਿਹੜੀ ਮੁਹਾਰਨੀ ਲੱਗਦੀ ਹੈ, ਉਸ ਤਰ੍ਹਾਂ ਉਸ ਤੋਂ ਬਾਅਦ ਫਿਰ ਕੱਲੇ ਕੱਲੇ ਅੱਖਰ ਦੁਆਰਾ ਮੁਹਾਰਨੀ ਲਾ ਕੇ, ਲਗਾ ਮਾਤਰਾਵਾਂ ਲਾ ਕੇ ਮੁਹਾਰਨੀ ਕਿਸ ਤਰ੍ਹਾਂ ਅੱਖਰ ਦੀ ਆਵਾਜ਼ ਆਉਂਦੀ ਹੈ, ਉਸ ਨੂੰ ਮੁਹਾਰਨੀ ਕਹਿੰਦੇ ਹਨ। ਤੇ ਉਹ ਸਭ ਕੱਲੇ ਕੱਲੇ ਅੱਖਰ ਦੁਆਰਾ ਵੀਡੀਓ ਬਣਾ ਕੇ ਤੁਹਾਡੇ ਰੂਬਰੂ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ।
ਤੁਸੀਂ ਬਹੁਤ ਪਿਆਰ ਦਿੰਦੇ ਹੋ, ਤੋ ਵੱਧ ਤੋਂ ਵੱਧ ਸ਼ੇਅਰ ਕਮੈਂਟ ਕਰੋ। ਸਾਡੇ ਫੇਸਬੁੱਕ ਚੈਨਲ ਨੂੰ ਵੀ ਫੋਲੋ ਕਰੋ। SINGH in Punjab YouTube ਅਤੇ ਫੇਸਬੁੱਕ ਚੈਨਲ ਹੈ ਸਾਡਾ। ਤੋ ਬਹੁਤ ਬਹੁਤ ਧੰਨਵਾਦ ਸਾਰੇ ਸੰਗਤਾਂ ਦਾ, ਸਾਰੇ ਗੁਰਮੁਖ ਪਿਆਰਿਆਂ ਦਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ ਪੰਜਾਬੀਓ।